ਹਾਂਜੀ, ਦੁਰ ਫਿੱਟੇ ਮੂੰਹ, ਲੱਖ ਦੀ ਲਾਹਣਤ, ਸ਼ਰਮ ਦਾ ਘਾਟਾ, ਸ਼ਰਮ ਲਾਹ ਕੇ ਕੀਲੇ ਟੰਗੀ ਹੋਈ, ਐਸ ਨੂੰ ਕਹਿੰਦੇ ਨੇ ਜੋ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਦੋਸਤੋ। ਇਹੋ ਜਿਹੇ ਲੋਕਾਂ ਨੂੰ ਲੱਖ ਨਹੀਂ ਕਰੋੜ ਦੀ ਲਾਹਣਤ ਪਾਇਆ। ਜਿਹੜੀ ਵੀਡੀਓ ਇਹਨਾਂ ਨੇ ਪਾਈ ਵੀ ਆਪਦੇ ਬਾਪ ਦਾ ਨਾਸ ਮਾਰਿਆ ਵਾ, ਜਲੂਸ ਕੱਢਿਆ ਵਾ ਇਹਨਾਂ ਨੇ, ਉਹ ਵੀਡੀਓ ਦੇ ਵਿੱਚ ਵੀ ਇਹਨਾਂ ਨੂੰ ਚੰਗਾ ਤੇਲ ਪਾਣੀ ਦਿੱਤਾ ਵਾ ਲੋਕਾਂ ਨੇ। ਪਰ ਮੈਂ ਦੁਬਾਰਾ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਤੁਹਾਨੂੰ, ਇਹਨਾਂ ਨੇ ਹੋਰ ਦੁਬਾਰਾ ਇਹਨਾਂ ਬਣਦਾ ਮਾਣ ਸਤਿਕਾਰ ਕਰੋ। ਇਹ ਵੀਡੀਓ ਦੇ ਵਿੱਚ ਜੋ ਕੁੜੀ ਕਹਿ ਰਹੀ ਆ, ਜੋ ਇਹਨੇ ਜਲੂਸ ਕੱਢਿਆ ਆਪਦੇ ਬਾਪ ਦਾ, ਸਿਰਫ ਇੱਕ views ਲੈਣ ਦੇ ਨਾਤੇ, ਇਹਨੂੰ ਲੱਖ ਦੀ ਲਾਹਨਤ ਆ। ਇਹਨੇ ਆਪਦੇ ਪਿਓ ਦਾ, ਇਹਨਾਂ ਨੇ ਮਜ਼ਾਕ ਆਪਦੀ ਜਾਣ ਤਾਂ ਮਜ਼ਾਕ ਸਮਝਦੇ ਨੇ ਵੀ views ਆਉਣਗੇ ਨਜ਼ਾਰਾ ਲਵਾਂਗੇ, ਹੈ ਨਾ। Views ਨਹੀਂ ਹੈਗੇ। ਇਹਨੇ ਆਪਦੇ ਪਿਓ ਦਾ ਜਲੂਸ ਕੱਢਤਾ, ਉਹਦੇ ਕਿਰਦਾਰ ਦੀ ਕੁਸ਼ੀ ਕਰਤੀ। ਦੁਰ ਫਿੱਟੇ ਮੂੰਹ, ਲੱਖ ਨਹੀਂ ਕਰੋੜ ਦੀ ਲਾਹਨਤ ਆ ਤੈਨੂੰ। ਮੈਂ ਤੁਹਾਨੂੰ ਦੋਸਤੋ ਇਹ ਵੀਡੀਓ ਦਿਖਾਉਣ ਜਾ ਰਿਹਾ ਅਤੇ ਵੀਡੀਓ ਦੇਖ ਕੇ ਉਹ ਤੋਂ ਬਾਅਦ ਤੁਸੀਂ ਆਪ ਫੈਸਲਾ ਕਰਿਓ ਵੀ ਮੈਂ ਸਹੀ ਹਾਂ ਕਿ ਗਲਤ ਹਾਂ। ਪਰ ਤੇਲ ਦੇਣ ਦੀ ਨਾ ਕੱਚ ਨਾ ਛੱਡਿਓ ਕੋਈ ਇਹਨੂੰ। ਕਮੈਂਟਾਂ ਦੇ ਵਿੱਚ ਇਹਦਾ ਚੰਗਾ ਮਾਣ ਸਤਿਕਾਰ ਕਰਿਓ, ਉਹਨਾਂ ਨਾਲ ਮੁਗਲੈਲ ਚੈੱਕ ਕਰੋ। ਹੈਗੀ ਇਹ ਕੁੜੀ ਸੀ ਇਹ ਵੀਡੀਓ ਦੇ ਵਿੱਚ, ਜੇ ਕੋਈ ਮੁੰਡਾ ਹੁੰਦਾ ਤਾਂ ਹੋਰ ਹਿਸਾਬ ਨਾਲ ਇੰਜਣ ਕਰਦੇ। ਉਹ ਸ਼ਰਮ ਕਰੋ, ਮੈਂ ਕਹਿੰਦਾ ਸ਼ਰਮ ਲਾਹ ਕੇ ਕੀਲੇ ਟੰਗੀ ਪਈ ਆ। ਦੁਰ ਫਿੱਟੇ ਮੂੰਹ, ਲੱਖ ਨਹੀਂ ਕਰੋੜ ਦੀ ਲਾਹਨਤ ਆ ਇਹੋ ਜਿਹੇ views ਲੈਣ ਦੇ ਚੱਕਰਾਂ ਦੇ ਵਿੱਚ ਜਿਹੜਾ ਤੁਸੀਂ ਸ਼ਰਮ ਲਾਹੀ ਪਈ ਆ। ਮੈਂ ਤਾਂ ਤੁਹਾਡੇ ਤੁਹਾਨੂੰ ਪੰਜਾਬੀ ਕਹਿੰਦੇ ਨੂੰ ਵੀ ਸ਼ਰਮ ਆਉਂਦੀ ਆ। ਕੀ ਤੇਰੇ ਜੰਮਣ ਬਿਨਾਂ ਘਾਟਾ ਪਿਆ ਤੀ ਆ, ਕੀ ਗੱਡਾ ਅੜਿਆ ਬਈ ਤੇਰੇ ਜੰਮਣ ਬਿਨਾਂ। ਪਹਿਲਾਂ ਵੀਡੀਓ ਦੇਖੋ, ਫਿਰ ਗੱਲ ਕਰਦੇ ਹਾਂ ਦੋਸਤੋ।
ਪਾਪਾ ਜੀ, ਪਾਪਾ ਜੀ, ਤੁਸੀਂ ਆ ਕੀ ਕੀਤਾ?
ਪੁੱਤ, ਮੈਂ ਕੀ ਕੀਤਾ?
ਤੁਸੀਂ ਮੰਮੀ ਦੀ ਚੱਪਲ ਤੇ ਪੈਰ ਕਿਉਂ ਰੱਖਿਆ?
ਉਹ ਫੇਰ ਕੀ ਹੋ ਗਿਆ?
ਉਹ ਪਾਪਾ ਜੀ, ਖਾਣ ਵਾਲੀ ਚੀਜ਼ ਤੇ ਪੈਰ ਨਹੀਂ ਰੱਖਦੇ ਹੁੰਦੇ।
ਹਾਂਜੀ, ਦੇਖ ਲਈ ਵੀਡੀਓ ਦੋਸਤੋ। ਮੈਂ ਕਿਸੇ ਕਾਰਨ ਕਰਕੇ ਵੀਡੀਓਜ਼ ਬਣਾਉਂਦਾ ਹੁੰਦਾ ਇਹੋ ਜਿਹੀਆਂ, ਨਹੀਂ ਮੈਂ ਐ ਨਹੀਂ ਹੈਗਾ, ਮੇਰਾ ਜੀ ਜੀ ਨਹੀਂ ਕਰਦਾ ਵੀ ਉਹੀ ਚੱਕੀ ਵੀਡੀਓ 'ਤੇ ਅਗਲੇ ਨੂੰ ਭੰਡਦਾ। ਜੇ ਕੋਈ ਕਾਰਨ ਸੀ ਤਾਂ ਅਗਲੇ ਨੇ ਇਹ ਵੀਡੀਓ ਪਾਈ ਹੈ, ਕਿਉਂਕਿ ਇਸ ਵੀਡੀਓ ਦੇ ਵਿੱਚ ਇੱਕ ਕੁੜੀ ਨੇ ਇੱਕ ਪਰਸੈਂਟ ਵੀ ਸ਼ਰਮ ਨਹੀਂ ਕੀਤੀ ਵੀ ਇਹਦੇ ਨਾਲ ਮੇਰੇ ਪ- ਪਿਓ ਦਾ ਕਿਵੇਂ ਜਲੂਸ ਨਿਕਲੂ, ਕਿੰਨਾ ਕੁ ਜਲੂਸ ਨਿਕਲੂ, ਕਿਸ ਹੱਦ ਤੱਕ ਮੇਰੇ ਬਾਪ ਦੀ ਬੇਇੱਜ਼ਤੀ ਹੋਊਗੀ ਜੱਗ ਦੇ ਸਾਹਮਣੇ। ਮੈਂ ਤਾਂ ਹੈਰਾਨ ਆ ਕਿ ਇਹ ਜੰਮਣ ਨੂੰ ਪਈ ਤੀ ਕੀ ਆ ਯਾਰ, ਇਹਦੇ ਇਹਦੇ ਜੰਮਣ ਬਿਨਾਂ ਕੀ ਗੱਡਾ ਅੜਿਆ ਹੋਇਆ ਸੀਗਾ ਜਿਹਨੇ ਆਪਦੇ ਪਿਓ ਦੀ ਇੱਜ਼ਤ ਇੱਦਾਂ ਰੋਲਦੀ। ਉਹ ਤੂੰ ਇਹ ਤਾਂ ਸੋਚ, ਕੋਈ ਬਾਬੂ ਠਾਬੂ ਜਾਂ ਹੁੰਦਾ ਮੰਨ ਲੈਂਦੇ, ਤੇਰੇ ਪਿਓ ਦੇ ਸਿਰ 'ਤੇ ਇੰਨੀ ਸੋਹਣੀ ਪੱਗ ਬੰਨੀ ਹੋਈ, ਦਸਤਾਰ ਬੰਨੀ ਹੋਈ ਆ, ਤੂੰ ਪਿਓ ਦੀ ਪੱਗ ਦੀ ਸ਼ਰਮ ਕਰ ਲਾ। ਤੂੰ ਇਸ ਹੱਦ ਤੱਕ ਗਿਰ ਗਈ ਕਿ ਲੋਕਾਂ ਦੇ ਮੂਹਰੇ ਕਿਵੇਂ ਤੂੰ ਜੱਗ ਜ਼ਾਹਰ ਕਰ ਰਹੀ ਆ ਕਿ ਤੂੰ ਤਾਂ ਇਹ ਸ਼ੋਅ ਕਰਤਾ ਵੀ ਸਾਡਾ ਪਿਓ ਤਾਂ ਰੋਜ਼ ਜੁੱਤੀਆਂ ਖਾਂਦਾ ਸਾਡੀ ਮਾਂ ਤੋਂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਲੱਖ ਦੀ ਲਾਹਨਤ ਨਹੀਂ, ਕਰੋੜ ਦੀ ਲਾਹਨਤ ਆ ਤੁਹਾਡੇ ਉੱਤੇ, ਤੁਹਾਡੇ ਵਰਗੇ ਲੋਕਾਂ ਤੇ, ਜਿਹੜੇ ਸਿਰਫ ਇੱਕ ਵਿਊ ਲੈਣ ਦੇ ਚੱਕਰਾਂ ਦੇ ਵਿੱਚ ਆਪਣੇ ਬਾਪ ਨੂੰ ਇੱਥੇ ਤੱਕ ਤੁਸੀਂ ਨੀਵਾਂ ਤੇ ਛੋਟਾ ਤੇ ਉਹਦਾ ਕਿਰਦਾਰ ਇੱਥੇ ਤੱਕ ਉਹਦੇ ਕਿਰਦਾਰ ਦੀ ਕੁਸ਼ੀ ਕਰ ਦਿੰਦੇ ਹੋ। ਤੁਸੀਂ ਉਹ ਲੋਕ ਹੋ। ਤੇ ਮੇਰੇ ਦੋਸਤੋ, ਮੈਂ ਇੱਕ ਲ- ਕੁੜੀ ਕਰਕੇ ਥੋੜ੍ਹੀ ਜਿਹੀ ਨਾ ਲਿਹਾਜ਼ ਵਰਤ ਗਿਆ, ਨਹੀਂ ਮੈਂ ਹੋਰ ਤਰੀਕੇ ਨਾਲ ਇਹਦਾ ਇਹਨੂੰ ਤੇਲ ਪਾਣੀ ਦੇਣਾ ਸੀ ਹੋਰ ਤਰੀਕੇ ਨਾਲ। ਪਰ ਤੁਸੀਂ ਦੋਸਤੋ, ਤੁਸੀਂ ਕਮੈਂਟਾਂ ਦੇ ਵਿੱਚ ਇਸ ਤਰੀਕੇ ਨਾਲ ਇਹਨੂੰ ਤੇਲ ਦਿਓ ਗੋਭੀ ਦਾ, ਤਾਂ ਕਿ ਗਾਹਾਂ ਵਾਸਤੇ ਇਹੋ ਜਿਹੀ ਵੀਡੀਓ ਪਾਉਣ ਲੱਗੀ ਲੱਖ ਨਹੀਂ ਕਰੋੜ ਵਾਰ ਸੋਚੇ। ਸ਼ਰਮੇ ਲਾਤੀ ਹੋ ਤੁਸੀਂ ਪੰਜਾਬੀ ਹੋਣ ਦੇ ਨਾਤੇ। ਮੈਂ ਤਾਂ ਮੈਨੂੰ ਤਾਂ ਸ਼ਰਮ ਆਉਂਦੀ ਹੈ ਵੀ ਤੁਹਾਨੂੰ ਪੰਜਾਬੀ ਕਹਿੰਦੇ ਨੂੰ ਵੀ ਕੀ ਆਪਣੀ ਛਵੀ ਜਾਂਦੀ ਹੋਊਗੀ ਲੋਕਾਂ 'ਚ। ਸ਼ਰਮ ਕਰੋ, ਸ਼ਰਮ, ਸ਼ਰਮ ਦਾ ਘਾਟਾ ਤੁਹਾਨੂੰ। ਕਰੋ ਸ਼ੇਅਰ ਪੋਸਟ ਦੋਸਤੋ, ਧੰਨਵਾਦ।